ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੁਗਲ ਕਾਲ ਦੇ ਵਿੱਚ ਜ਼ੁਲਮ ਦੇ ਖਿਲਾਫ ਲੜਦੇ ਲੜਦੇ ਸ਼ਹਾਦਤ ਪਾਉਣ ਵਾਲੇ ਸਿੰਘਾਂ ਸਿੰਘਣੀਆਂ ਦੀ ਗਿਣਤੀ ਲੱਖਾਂ ਵਿੱਚ ਹੈ, ਪਰ ਬੀਬੀ ਸੁੰਦਰ ਕੌਰ ਇੱਕ ਅਜਿਹੀ ਸ਼ੇਰਨੀ ਦਾ ਨਾਮ ਹੈ ਜਿਸ ਨੇ ਪੱਚੀ ਸਾਲ ਦੀ ਉਮਰ ਵਿੱਚ ਮੁਗਲ ਫੌਜਾਂ ਨਾਲ ਲੜਦੇ ਹੋਏ ਸ਼ਹਾਦਤ ਪਾਈ। ਖੱਤਰੀ ਸ਼ਾਹੂਕਾਰ ਪਰਿਵਾਰ ਵਿੱਚ ਜਨਮ ਲੈਣ ਵਾਲੀ ਬੀਬੀ ਸੁੰਦਰੀ ਆਪਣੇ ਭਰਾ ਬਲਵੰਤ ਰਾਏ, ਜੋ ਸਿੰਘ ਸੱਜ ਕੇ ਬਲਵੰਤ ਸਿੰਘ ਬਣ ਗਏ ਸਨ, ਦੇ ਨਾਲ ਹੋਰ ਸਿੰਘਾਂ ਦੀ ਸੇਵਾ ਕਰਨ ਲਈ ਉੱਨੀ ਸਾਲ ਦੀ ਉਮਰ ਵਿੱਚ ਹੀ ਮਹਿਲਾਂ ਦੀ ਜ਼ਿੰਦਗੀ ਛੱਡ ਕੇ ਵਿਰਾਨੇ ਜੰਗਲ ਵਿੱਚ ਆ ਗਏ ਅਤੇ ਮੁਗਲਾਂ ਦਾ ਸਾਥ ਦੇਣ ਵਾਲੇ ਜਸਪਤ ਰਾਏ ਦਾ ਸਿਰ ਕਲਮ ਕਰਨ ਵਾਲੇ ਸਿੰਘ ਸੂਰਮਿਆਂ ਅਤੇ ਆਪਣੇ ਭਰਾ ਲਈ ਲੰਗਰ ਪਾਣੀ ਦੀ ਸੇਵਾ ਨਿਭਾਉਂਦੇ ਰਹੇ। ਬਾਅਦ ਵਿੱਚ ਆਪਣੇ ਭਰਾ ਜਸਪਤ ਰਾਏ ਦਾ ਸੋਧਾ ਲਾਉਣ ਵਾਲੇ ਸਿੰਘਾਂ ਨੂੰ ਲੱਭਦੇ ਲੱਭਦੇ ਲਖਪਤ ਰਾਏ ਇੱਥੇ ਪਹੁੰਚ ਗਿਆ ਅਤੇ ਤੀਹ ਹਜ਼ਾਰੀ ਮੁਗਲ ਫੌਜ ਨਾਲ ਜੰਗਲ ਨੂੰ ਅੱਗ ਲਾ ਕੇ ਚਾਰੋਂ ਪਾਸੇ ਸਿੰਘਾਂ ਨੂੰ ਘੇਰਾ ਪਾ ਲਿਆ ਤਾਂ ਮਾਤਾ ਸੁੰਦਰ ਕੌਰ ਪੱਚੀ ਸਾਲ ਦੀ ਉਮਰ ਵਿੱਚ ਲੜਦੇ ਲੜਦੇ ਸ਼ਹਾਦਤ ਪਾ ਗਏ। ਇਤਿਹਾਸ ਕਹਿੰਦਾ ਹੈ ਕਿ ਗਿਆਰਾਂ ਹਜ਼ਾਰ ਸਿੰਘਣੀਆਂ ਵਿੱਚੋਂ ਕੁਝ ਹੀ ਇੱਥੋਂ ਬਚ ਕੇ ਰਾਜਸਥਾਨ ਵੱਲ ਨਿਕਲ ਪਾਏ ਅਤੇ ਬਾਕੀਆਂ ਦੀ ਇੱਥੇ ਸ਼ਹਾਦਤ ਹੋ ਗਈ ਸੀ। ਬੀਬੀ ਸੁੰਦਰੀ ਦੀ ਸ਼ਹਾਦਤ ਇਸ ਤੱਥ ਦੀ ਵੀ ਮਿਸਾਲ ਹੈ ਕਿ ਸਿੰਘਾਂ ਦੀ ਲੜਾਈ ਮੁਗਲਾਂ ਦੀ ਜ਼ਾਲਮ ਮਾਨਸਿਕਤਾ ਖਿਲਾਫ ਸੀ, ਮੁਗਲਾਂ ਖਿਲਾਫ ਨਹੀਂ, ਕਿਉਂਕਿ ਬੀਬੀ ਸੁੰਦਰ ਕੌਰ ਦੀ ਸ਼ਹਾਦਤ ਦਾ ਕਾਰਨ ਜੰਗਲ ਵਿੱਚ ਪਿਆ ਇੱਕ ਅਜਿਹਾ ਜ਼ਖਮੀ ਮੁਗਲ ਬਣਿਆ ਜਿਸ ਨੂੰ ਪਾਣੀ ਪਿਲਾਉਣ ਲਈ ਬੀਬੀ ਸੁੰਦਰ ਕੌਰ ਘੋੜੇ ਤੋਂ ਉਤਰੀ ਸੀ ਤੇ ਜਦੋਂ ਉਸ ਮੁਗਲ ਨੂੰ ਪਤਾ ਲੱਗਿਆ ਕਿ ਇਹ ਬੀਬੀ ਸੁੰਦਰੀ ਇੱਕ ਹਿੰਦੂ ਹੈ ਤਾਂ ਉਸ ਜ਼ਖਮੀ ਮੁਗਲ ਨੇ ਉਹਨਾਂ ਤੇ ਤਲਵਾਰ ਨਾਲ ਵਾਰ ਕਰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਹਨੂੰਵਾਨ ਦਾ ਛੰਭ ਗੁਰਦੁਆਰਾ ਸ਼ਹੀਦ ਬੀਬੀ ਸੁੰਦਰ ਕੌਰ ਗੁਰਦਾਸਪੁਰ ਮੁਕੇਰੀਆਂ ਰੋਡ ਦੇ ਰਸਤੇ 'ਤੇ ਪੈਂਦਾ ਹੈ। ਇਸ ਸਥਾਨਾਂ ਦੇ ਉੱਤੇ ਚੌਵੀਓ ਘੰਟੇ ਲੰਗਰ ਔਰ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ ਔਰ ਗੱਤਕਾ ਸਿਖਾਇਆ ਜਾਂਦਾ ਹੈ ਬੱਚਿਆਂ ਨੂੰ। ਭਾਈ ਸੰਦੀਪ ਸਿੰਘ ਜੀ ਇੱਥੇ ਪੱਕੇ ਨੇ ਔਰ ਹੋਰ ਵੀ ਸੇਵਾਵਾਂ ਰਹਿਣ ਦੀਆਂ ਵੀ ਨੇ। ਔਰ ਇੱਥੇ ਬੀਬੀ ਸੁੰਦਰ ਕੌਰ ਜੀ ਤੁਸੀਂ ਆਉਣ ਦੀ ਗੱਲ ਪੁੱਛੀ ਹੈ। ਮਾਤਾ ਸੁੰਦਰ ਕੌਰ ਜੀ, ਪਹਿਲਾ ਨਾਮ ਮਾਤਾ ਜੀ ਦਾ ਸਰਸਵਤੀ ਸੀ, ਫਿਰ ਸੁੰਦਰੀ ਵੀ ਪਿਆਰ ਨਾਲ ਕਹਿੰਦੇ ਸਨ। ਔਰ ਮਾਤਾ ਜੀ ਦਾ ਪਿੰਡ ਕਪੂਰਥਲਾ ਵਿੱਚ ਸ਼ਾਮੇ ਖੱਤਰੀ ਘੁੱਪਥੇ ਪਿੰਡ ਦਾ ਨਾਂ ਸੀਗਾ। ਉਸ ਸਥਾਨ 'ਤੇ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ ਹੈ। ਔਰ ਮਾਤਾ ਜੀ ਦੇ ਵੱਡੇ ਭਰਾਤਾ ਜੋ ਬਾਬਾ ਬਲਵੰਤ ਸਿੰਘ ਜੀ, ਇਹ ਸਿੱਖਾਂ ਦੇ ਨਾਲ ਬਹਿ ਕੇ ਇਹਨਾਂ ਬਾਣੀ ਸਿੱਖੀ ਸੀ। ਬਾਣੀ ਸਿੱਖ ਕੇ ਬਾਣੀ ਦਾ ਬਹੁਤ ਅਭਿਆਸ ਕਰਦੇ ਸਨ। ਫਿਰ ਉਹ ਤੋਂ ਬਾਅਦ ਖੁਸ਼ ਹੋ ਕੇ ਪ੍ਰੇਰਨਾ ਲੈ ਕੇ ਖੰਡੇ ਬਾਟੇ ਪਉ ਖੰਡੇ ਬਾਟੇ ਦੀ ਪੌਲ ਲਈ ਹੈ। ਪੌਲ ਲੈ ਕੇ ਫਿਰ ਮਾਤਾ ਜੀ ਨੂੰ ਵੀ ਬਾਣੀ ਸਿਖਾਈ ਹੈ। ਮਾਤਾ ਜੀ ਨੇ ਬਾਣੀ ਸਿੱਖੀ ਹੈ। ਮਾਤਾ ਜੀ ਵੀ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਇੱਧਰ ਨੂੰ ਖਿੱਚ ਪਈ ਹੈ ਅਤੇ ਉਹ ਵੀ ਇੱਧਰ ਨੂੰ ਆਏ ਨੇ। ਫਿਰ ਇੱਥੇ ਬਾਬਾ ਬਲਵੰਤ ਸਿੰਘ ਜੀ ਇਸ ਸਥਾਨ 'ਤੇ ਪਹਿਲੇ ਨਹੀਂ ਆਏ, ਪਹਿਲੇ ਰੋੜੀ ਸਾਹਿਬ ਵਾਲੇ ਸਿੰਘ ਸਾਹਿਬ ਜੋ ਉੱਧਰੋਂ ਲਾਹੌਰੋਂ ਸਿੰਘ ਇੱਧਰ ਆਏ ਨੇ। ਉਸ ਤੋਂ ਬਾਅਦ ਆਸਤੇ ਆਸਤੇ ਭਾਲ ਕਰਦੇ ਆ ਸਿੰਘਾਂ ਦੇ ਨਾਲ, ਫਿਰ ਬਾਬਾ ਬਲਵੰਤ ਸਿੰਘ ਜੀ ਇੱਥੇ ਆ ਕੇ ਰਲ ਗਏ ਨੇ ਜਥੇ ਨਾਲ। ਇੱਥੇ ਬਹੁਤ ਸਮੇਂ ਤੋਂ ਰਹਿ ਰਹੇ ਨੇ ਇਕੱਠੇ, ਕਈ ਸਮ ਕਾਫੀ ਸਮਾਂ ਲੱਗਾ ਇੱਥੇ ਰਹਿਣ ਨੂੰ। ਇਸ ਤੋਂ ਬਾਅਦ ਫਿਰ ਕੁਝ ਸਮਾਂ ਬਾਅਦ ਬਾਬਾ ਬਲਵੰਤ ਸਿੰਘ ਜੀ ਆਪਣੇ ਨਗਰ ਗਏ ਨੇ, ਕਿਉਂਕਿ ਮਾਤਾ ਜੀ ਨਾਲ ਵਿਆਹ ਭੈਣ ਜੀ ਨਾਲ ਵਾਅਦਾ ਕਰਕੇ ਆਏ ਸਨ ਕਿ ਆਵਾਂਗਾ, ਤੇ ਗਏ ਨੇ। ਮਾਤਾ ਜੀ ਕਹਿੰਦੇ ਮੈਂ ਤੁਹਾਡੇ ਨਾਲ ਜਾਣਾ। ਬਾਬਾ ਬਲਵੰਤ ਸਿੰਘ ਜੀ ਨੇ ਕਿਹਾ ਜੇ ਤੂੰ ਘਰ ਰਹਿਣਾ ਮੈਂ ਤੈਨੂੰ ਘਰ ਛੱਡ ਦਿੰਦਾ, ਪਰ ਕਹਿੰਦੇ ਨਹੀਂ ਮੈਂ ਨਾਲ ਜਾਣਾ, ਸੇਵਾ ਕਰਨੀ ਆ। ਫਿਰ ਸਿੰਘਾਂ ਦੇ ਨਾਲ ਹੀ ਇੱਥੇ ਆ ਗਏ ਨੇ, ਆ ਕੇ ਫਿਰ ਇੱਥੇ ਸੇਵਾ ਕੀਤੀ ਹੈ। ਇਸੇ ਸਥਾਨ 'ਤੇ ਹੀ ਮਾਤਾ ਜੀ ਨੇ ਸ਼ਹੀਦੀ ਪਾਈ ਹੈ। ਲਖਪਤ ਰਾਏ
ਕੀ ਕੀ ਕਰਦੇ ਸੀ ਇੱਥੇ ਔਰ ਕਿੰਨੇ ਸਿੰਘ ਸੀ ਇੱਥੇ?
ਇੱਥੇ ਗਿਆਰਾਂ ਹਜ਼ਾਰ ਸਿੰਘ ਸਨ ਇਸ ਕਾਨਵਾਨ ਦੇ ਛੰਭ ਵਿੱਚ, ਕਿਉਂਕਿ ਲਾ ਛੰਭ ਬਹੁਤ ਲੰਬਾ, ਗਿਆਰਾਂ ਹਜ਼ਾਰ ਸਿੰਘ ਜੋ ਇੱਕ ਦੋ ਕਿੱਲਿਆਂ ਵਿੱਚ ਆਉਣ ਵਾਲੇ ਨਹੀਂ। ਇਹ ਵਾ ਕਾਫੀ ਸੰਭ ਵੀ ਬਹੁਤ ਵੱਡਾ ਹੈ। ਸਾਰੇ ਸੰਭ ਵਿੱਚ ਜੰਗਲ ਬਹੁਤ ਵੱਡਾ ਸੀਗਾ। ਜੰਗਲ ਦੇ ਵਿੱਚ ਇੱਥੇ ਰਾਤ ਨੂੰ ਤੇ ਆਉਣਾ ਵੀ ਮੁਸ਼ਕਲ ਸੀ ਉਸ ਸਮੇਂ ਵਿੱਚ, ਪਰ ਇਹ ਬਿਆਸ ਦਰਿਆ ਪੈਂਦਾ, ਲਾਗੇ ਇੱਕ ਨਦੀ ਪੈਂਦੀ ਹੈ ਜਿਹੜੀ ਕੁਦਰਤੀ ਸੋਮੇ ਦੀ ਨਦੀ ਚੱਲਦੀ ਆਪਣੇ ਆਪ। ਇਹਦੇ ਕਿਨਾਰੇ ਸਿੰਘ ਰਹਿੰਦੇ ਸਨ। ਇੱਥੇ ਰਹਿ ਕੇ ਸਿੰਘ ਇੱਥੋਂ ਹੀ, ਕਿ ਉਹ ਸਿੰਘਾਂ ਦਾ ਤਾਂ ਕੋਈ ਪਤਾ ਨਹੀਂ ਕਦੋਂ ਦੇ ਰਹਿੰਦੇ ਸਨ, ਪਰ ਇੰਨਾ ਜ਼ਰੂਰ ਹੈ ਕਿ ਸਤਾਰਾਂ ਸੌ ਛਿਆਲੀ ਵਿੱਚ ਸਿੰਘ ਇੱਥੇ ਆਏ ਨੇ, ਜੋ ਇਤਿਹਾਸ ਕਹਿੰਦਾ ਹੈ। ਔਰ ਇੱਥੋਂ ਇੱਥੇ ਫਿਰ ਕਾਫੀ ਦੇਰ ਰਹੇ, ਉਦੋਂ ਹੀ ਥੋੜ੍ਹੇ ਸਮੇਂ 'ਚ ਹੀ ਸ਼ਹੀਦੀਆਂ ਪਾ ਗਏ ਨੇ। ਕਿਉਂਕਿ
ਮਾਤਾ ਜੀ ਨੇ ਕਿਹੜੀ ਸੇਵਾ ਚੁੱਕੀ ਉਹਨਾਂ ਦੀ ਇੱਥੇ ਆ ਕੇ?
ਮਾਤਾ ਜੀ ਨੇ ਸੇਵਾ ਚੁੱਕੀ ਹੈ ਪ੍ਰਸ਼ਾਦੇ ਪਕਾਉਣ ਦੀ, ਔਰ ਉਸ ਤੋਂ ਬਾਅਦ ਸਿੰਘਾਂ ਦੀ ਜੋ ਮਲਮ ਪੱਟੀ ਹੈ ਉਹੀ ਸੁਣਿਆ ਲਿਖਿਆ ਕਿ ਉਹ ਵੀ ਕਰਦੇ ਸਨ, ਜੋ ਜ਼ਖਮੀ ਸਿੰਘ ਹੋ ਜਾਂਦੇ ਨੇ ਮਲਮ।
ਫੇਰ ਇਹਨਾਂ ਦੀ ਸ਼ਹਾਦਤ ਕਿੱਦਾਂ ਹੋਈ ਹੈ?
ਸ਼ਹਾਦਤ ਫਿਰ ਜਦੋਂ ਲਖਪਤ ਰਾਏ, ਜਸਪਤ ਰਾਏ ਦਾ ਸਿਰ ਕਲਮ ਕੀਤਾ ਸਿੱਖਾਂ ਨੇ ਰੋੜੀ ਸਾਹਿਬ ਜੋ ਪਾਕਿਸਤਾਨ 'ਚ ਗੁਰਦੁਆਰਾ ਪੈਂਦਾ, ਫਿਰ ਲਖਪਤ ਰਾਏ ਨੇ ਜਾ ਕੇ ਜਈਆ ਖਾਨ ਦੇ ਨਾਲ ਬਹਿ ਕੇ ਸਲਾਹ ਕਰਕੇ ਔਰ ਅਰਦਾਸ ਬੇਨਤੀ ਕੀਤੀ ਕਿ ਮੈਨੂੰ ਜੋ ਮੇਰੇ ਭਰਾ ਦਾ ਬਦਲਾ ਲੈਣਾ ਹੈ ਔਰ ਮੈਨੂੰ ਆਗੇ ਦੀ ਫੌਜ ਦਿੱਤੀ ਜਾਵੇ ਔਰ ਆਗੇ ਦਿੱਤੀ ਜਾਵੇ, ਮੈਂ ਕੋਈ ਸਿੱਖ ਰਹਿਣ ਨਹੀਂ ਦੇਣਾ। ਫਿਰ ਉਹਨਾਂ ਲਾਗੇ ਲਾਗੇ ਦੇ ਸਾਰੇ ਸਿੱਖ ਜੋ ਕਿਰਤੀ ਸਿੱਖ ਸਨ, ਜੋ ਮਿਹਨਤ ਕਰਦੇ ਸਨ, ਉਹਨਾਂ ਦਾ ਕਤਲ ਕੀਤਾ। ਫਿਰ ਸਿੱਖ ਜਿਹੜੇ ਸਿਆਣੇ ਖੱਤਰੀ ਸਨ, ਬ੍ਰਾਹਮਣ ਸਨ ਜਾਂ ਕੋਈ ਮੁਸਲਮਾਨ ਵੀ ਕੋਈ ਦਇਆਵਾਨ ਹੁੰਦਾ, ਉਹ ਕਹਿੰਦੇ ਵੀ ਇਹ ਪਿੰਡ ਦੇ ਨੇ ਵਰਤਣ ਵਾਲੇ, ਤੂੰ ਇਹਨਾਂ ਨੂੰ ਕਿਉਂ ਮਾਰਦਾ? ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਜਾ ਕੇ ਲੜ। ਫਿਰ ਉੱਥੋਂ ਮਾਰ ਕੇ ਫਿਰ ਪੁੱਛਿਆ ਕਿ ਜਿਹੜੇ ਸਿੰਘ ਇੱਥੇ ਸਨ ਕਿੱਥੇ ਰਹਿੰਦੇ ਆ, ਕਿੱਥੇ ਚਲ ਗਏ ਨੇ? ਫਿਰ ਦੱਸ ਪਾਈ ਵੀ ਇੱਥੇ ਸੀ I D ਲੈ ਕੇ ਸੂਹਾ ਇੱਥੇ ਆ ਕੇ ਫਿਰ ਘੇਰਾ ਪਾ ਕੇ ਜੰਗਲ ਨੂੰ ਅੱਗ ਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ, ਔਰ ਸਿੰਘ ਵੀ ਯੁੱਧ ਵਿੱਚ ਲੜ ਕੇ ਉਹਨਾਂ ਨਾਲ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਕੁਝ ਸਿੰਘ ਕਹਿੰਦੇ ਨੇ ਕਿ ਰਾਜਸਥਾਨ ਦੀ ਸਾਈਡ ਨੂੰ ਚਲ ਗਏ ਨੇ।
ਮਾਤਾ ਜੀ ਦੀ ਸ਼ਹਾਦਤ ਕਿੱਦਾਂ ਹੋਈ, ਮਾਤਾ ਸੁੰਦਰੀ ਜੀ?
ਮਾਤਾ ਦੀ ਸ਼ਹਾਦਤ ਤੇ ਜਿਸ ਤਰ੍ਹਾਂ ਆਪਾਂ ਪੜ੍ਹਿਆ ਇਹੀ ਹੈ ਕਿ ਜੋ ਲਾਗੇ ਇੱਥੋਂ ਸਾਡੇ ਨਾਲ ਹੀ ਹੈ, ਇਸੇ ਸਥਾਨ 'ਤੇ ਹੀ ਜਦੋਂ ਆਏ ਨੇ ਮਾਤਾ ਯੁੱਧ ਵਿੱਚ ਲੜਦੇ ਲੜਦੇ ਉਹ ਵਾਪਸ ਆ ਰਹੇ ਸਨ। ਕਹਿ ਵੀ ਲਿਖਿਆ ਕਿ ਇੱਕ ਮੁਗਲ ਜਿਹੜਾ ਉਹ ਹਾਏ ਹਾਏ ਕਰਦਾ ਜ਼ਖਮ ਨਾਲ ਉਹ ਡਿੱਗਾ ਹੋਇਆ ਸੀ, ਫੱਟੜ ਹੋਇਆ ਸੀ। ਮਾਤਾ ਜੀ ਘੋੜਾ ਰੋਕ ਕੇ ਉਹਨੂੰ ਜਲ ਪਾਣੀ ਛਕਾਇਆ। ਉਹਨੂੰ ਪੁੱਛਿਆ ਤੂੰ ਕੌਣ ਹੈ? ਤੇ ਮਾਤਾ ਜੀ ਨੇ ਦੱਸਿਆ ਆਪਣਾ ਨਾਂ ਵੀ ਮੈਂ ਇਹ ਆ। ਉਹਨੇ ਕਿਹਾ ਤੂੰ ਕਾਫਰ ਹੈ। ਉਹ ਕੁਦਰਤੀ ਤਲਵਾਰ ਉਹਦੇ ਮੁੱਠੇ ਹੱਥ ਵਿੱਚ ਪਈ ਸੀ, ਉਹਨੂੰ ਲੰਮੇ ਪਏ ਨੇ ਵੱਟ ਕੇ ਮਾਰੀ, ਜੋ ਮਾਤਾ ਦੀ ਦੇ ਆ ਇੱਥੇ ਛਾਤੀ ਦੇ ਵਿੱਚ ਲੱਗਿਆ ਟੱਪ ਟੱਪ ਲੱਗਣ ਕਰਕੇ ਮਾਤਾ ਜੀ ਬੇਹੋਸ਼ ਹੋ ਗਏ। ਇੱਥੋਂ ਸਿੰਘ ਫਿਰ ਗਏ ਨੇ, ਚੁੱਕ ਕੇ ਲੈ ਕੇ ਆਏ ਆ। ਉਹ ਲੈ ਕੇ ਇਸ ਸਥਾਨ 'ਤੇ ਰਹੇ, ਕੁਛ ਦਿਨ ਫਿਰ ਇੱਥੇ ਰਹੇ ਨੇ, ਉਹ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ ਯੁੱਧ ਵਿੱਚ।
ਕਿੰਨੀ ਉਮਰ ਉਹਨਾਂ ਦੀ ਲਾਸਟ?
ਉਸ ਟਾਈਮ ਕੋਈ ਛੱਬੀ ਸਤਾਈ ਸਾਲ ਦੇ ਵਿੱਚ ਹੋਏਗੀ ਮਾਤਾ ਜੀ ਉਮਰ ਥੋੜ੍ਹੀ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ ਔਰ ਇੱਥੇ ਚੌਵੀ ਘੰਟੇ ਲੰਗਰ ਚੱਲਦਾ ਹੈ ਔਰ ਗੱਤਕਾ ਸਿਖਾਇਆ ਜਾਂਦਾ ਹੈ। ਬਾਣੀ ਦੀ ਸੰਥਿਆ ਵੀ ਅਸੀਂ ਹੁਣ ਦੇਣ ਨੂੰ ਪ੍ਰਬੰਧ ਕਰ ਰਹੇ ਹਾਂ।
ਬਾਕੀ ਅਸੀਂ ਕਮਰੇ ਇੱਥੇ ਤਿਆਰ ਕੀਤੇ, ਬਾਥਰੂਮ ਤਿਆਰ ਕਰਤੇ। ਜੇ ਛੋਟਾ ਮੋਟਾ ਕੋਈ ਸਕੂਲ ਦੀ ਵੀ ਲੋੜ ਪਏ ਤੇ ਅਸੀਂ ਇੱਥੇ ਸਕੂਲ ਵੀ ਇੱਕ ਚਲਾਵਾਂਗੇ ਔਰ ਦਵਾਈ ਦੇ ਕੈਂਪ ਲੱਗਦੇ ਆ ਇੱਥੇ।
ਤੇ ਤੁਸੀਂ ਕੈਂਪ
ਬਾਕੀ ਸੰਗਤਾਂ ਬਹੁਤ ਆਉਂਦੀਆਂ, ਚੌਵੀ ਘੰਟੇ ਲੰਗਰ ਚੱਲਦਾ।
ਅੱਜ ਦਾ ਨੌਜਵਾਨ ਜੋ ਸਿੱਖ ਇਤਿਹਾਸ ਤੋਂ ਵਿਮੁਖ ਹੁੰਦਾ ਜਾ ਰਿਹਾ, ਗੁਰਮਤਿ ਤੋਂ ਵਿਮੁਖ ਹੁੰਦਾ ਜਾ ਰਿਹਾ।
bhartikisanunion ਦੀ ਮੀਟਿੰਗ ਪਿੰਡ ਕਾਦੂਪੁਰ ਵਿੱਚ bhartikisanunion ਦੇ ਪ੍ਰਧਾਨ ਦਲਬੀਰ ਸਿੰਘ ਦੀ ਦੇਖ ਰੇਖ ਵਿੱਚ ਹੋਈ। ਮੀਟਿੰਗ ਵਿੱਚ ਸਭ ਨੇ ਆਪਣੇ ਆਪਣੇ ਵਿਚਾਰ ਰੱਖੇ ਤੇ ਉਸ ਤੋਂ ਬਾਅਦ ਕਪੂਰਥਲਾ ਦੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ। ਮੰਗ ਪੱਤਰ ਵਿੱਚ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੀ ਨਿੰਦਿਆ ਕੀਤੀ ਗਈ। ਮੰਗ ਪੱਤਰ ਵਿੱਚ ਲਿਖਿਆ ਸੀ ਕਿ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੇ ਜੋ ਕਾਲੇ ਤਿੰਨ ਕਾਨੂੰਨ ਰੱਦ ਕੀਤੇ ਸਨ, ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਆਪਸ ਵਿੱਚ ਚੋਰ ਮੋਰ ਕਰਕੇ ਉਹ ਤਿੰਨ ਕਾਨੂੰਨ ਫਿਰ ਲਾਗੂ ਕਰ ਰਹੀ ਹੈ, ਜਿਸ ਦੀ ਨਿੰਦਿਆ bhartikisanunion ਕਰਦੀ ਹੈ।
ਉਹ ਕਾਲੇ ਕਾਨੂੰਨਾਂ ਦੇ ਵਿੱਚ ਹੀ ਆ ਗਿਆ ਨਾ, ਜਿਹੜਾ ਆ ਪੰਜਾਬ ਸਰਕਾਰ ਨੂੰ ਹੁਕਮ ਕਰ ਰਹੇ ਆ, ਉਹਦਾ ਵਿਰੋਧ ਕਰ ਰਹੇ ਆ, ਉਹ ਨਹੀਂ ਹੋਣ ਦਿਆਂਗੇ। ਧਰਨੇ ਮੁਜ਼ਾਹਰੇ ਲਾਈਏ ਭਾਵੇਂ ਜਿੰਨਾ ਚਿਰ ਜੱਦੋ ਜਹਿਦ ਹੋਵੇ, ਕਦੀ ਵੀ ਪ੍ਰਾਈਵੇਟ ਮੰਡੀਆਂ ਨਹੀਂ ਹੋਣ ਦਿਆਂਗੇ।
ਤੇ ਮੈਨੂੰ ਆਹ ਦੱਸੋ, ਜੇ ਮੰਨ ਲਓ ਪ੍ਰਾਈਵੇਟ ਮੰਡੀ ਹੁੰਦੀ ਆ, ਇਹਦਾ ਆਪਾਂ ਨੂੰ ਕੀ ਕੀ ਨੁਕਸਾਨ ਆ?
ਨਹੀਂ, ਆਪਾਂ ਪ੍ਰਾਈਵੇਟ ਮੰਡੀਆਂ ਹੋਣ ਹੀ ਨਹੀਂ ਦੇਣੀਆਂ, ਆਪਾਂ ਨੁਕਸਾਨ ਵਾਲੇ ਪਾਸੇ ਜਾਣਾ ਹੀ ਨਹੀਂ। ਆਪਾਂ ਪ੍ਰਾਈਵੇਟ ਮੰਡੀਆਂ ਹੁਣ ਅਸੀਂ ਉਹ ਜਿਹੜਾ ਕਾਨੂੰਨੀ ਗਰੰਟੀ ਜਿਹੜਾ ਮੰਗ ਰਹੇ ਆ, ਜਿੱਦਾਂ ਤੇਈ ਸੌ ਵੀਹ ਰੁਪਏ ਤੇ ਹੁਣ ਝੋਨਾ ਵਿਕਿਆ ਆ, ਉਹਦਾ ਜਿਹੜਾ ਇਹ ਵੀ ਜਿੰਨੀ ਫਸਲ ਦਾ ਜਿਹੜਾ ਪੂਰਾ ਰੇਟ ਮਿਲੇ, ਉਹਦੀ ਕਾਨੂੰਨੀ ਗਰੰਟੀ ਜਿਹੜਾ ਹੋਵੇ। ਜੇ ਕੋਈ ਆੜ੍ਹਤੀ ਜਾਂ ਸ਼ੈਲਰ ਵਾਲਾ ਜਾਂ ਕੋਈ ਵੀ ਉਹਦੇ ਵਿੱਚ ਜਿਹੜਾ ਧੱਕੇਸ਼ਾਹੀ ਕਰਦਾ ਤੇ ਉਹਨੂੰ ਕਾਨੂੰਨ ਦੇ ਘੇਰੇ 'ਚ ਲੈ ਕੇ, ਕੋਰਟ 'ਚ ਲੈ ਕੇ ਜਾਵਾਂਗੇ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, bhartikisanunion ਕਾਦੀਆਂ। ਜਿਹੜਾ ਸਾਡਾ ਅੱਜ ਦਾ ਰੋਸ ਮੁਜ਼ਾਹਰਾ ਧਰਨਾ ਜੋ ਵੀ ਹੈਗਾ ਵਾ, ਇਹ ਮਤਲਬ ਕਿ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਦੇ ਦੋਨਾਂ ਦੇ ਵਿਰੋਧ 'ਚ ਹੈਗਾ ਵਾ। ਇਹ ਜਿਹੜੀਆਂ ਸਰਕਾਰਾਂ ਆਪਸੀ ਮਿਲੀ ਭੁਗਤ ਕਰਕੇ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਸੀ, ਉਹਨਾਂ ਨੂੰ ਇਹ ਆਪਸ ਵਿੱਚ ਮਿਲ ਕੇ ਚੋਰ ਮੋਰੀਆਂ ਰਾਹੀਂ ਲਾਗੂ ਕਰਨਾ ਚਾਹੁੰਦੇ ਹੈਗੇ ਆ। ਉਹ ਅਸੀਂ ਕਿਸੇ ਤਰ੍ਹਾਂ ਵੀ ਇਹ ਲਾਗੂ ਨਹੀਂ ਹੋਣ ਦੇਵਾਂਗੇ। ਜਿਸ ਤਰ੍ਹਾਂ ਵੀ ਸਾਨੂੰ ਸਾਡੀ bhartikisanunion ਕਾਦੀਆਂ ਦਾ ਪੰਜਾਬ ਤੋਂ ਜੋ ਸੰਦੇਸ਼ ਆਵੇਗਾ, ਉਹ 'ਤੇ ਅਸੀਂ ਇਨ ਬਿਨ ਸਾਰੇ ਕਿਸਾਨ ਰਲ ਕੇ ਉਹਦਾ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠਿਕਰੀਵਾਲ ਪੁਲਿਸ ਗੁਰਦਾਸਪੁਰ ਜ਼ਿਲ੍ਹਾ ਨੇ ਦੱਸਿਆ ਹੈ ਕਿ ਜਿਹੜੇ ਸਹੁਰਿਆਂ ਵੱਲੋਂ ਧੀਆਂ ਨੂੰ ਬਿਨਾਂ ਵਜ੍ਹਾ ਤੰਗ ਕਰਦੇ ਹਨ, ਪਰੇਸ਼ਾਨ ਕਰਦੇ ਹਨ, ਉਹ ਬੰਦੇ ਬਣ ਜਾਣ, ਨਹੀਂ ਤਾਂ ਜਥੇਬੰਦੀਆਂ ਬਣਦੀ ਕਾਨੂੰਨੀ ਕਾਰਵਾਈ ਕਰਵਾਉਣਗੀਆਂ। ਦਾਸ ਹਰਪਿੰਦਰ ਸਿੰਘ ਖਾਲਸਾ, ਮੁੱਖ ਸੇਵਾਦਾਰ, ਸਮਾਜ ਸੇਵਾ ਸੰਸਥਾ ਠਿਕਰੀਵਾਲ ਰੱਜ ਪੰਜਾਬ, ਜ਼ਿਲ੍ਹਾ ਗੁਰਦਾਸਪੁਰ ਵੱਲੋਂ ਇਹ ਅਪੀਲ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਧੀਆਂ ਭੈਣਾਂ ਨੂੰ ਸਹੁਰੇ ਤੰਗ ਕਰਦੇ ਨੇ, ਸੁਣਵਾਈ ਨਹੀਂ ਹੁੰਦੀ ਤੇ ਰੁਲਦੀਆਂ ਫਿਰਦੀਆਂ ਥਾਣਿਆਂ ਕਚਹਿਰੀਆਂ 'ਚ। ਸਹੁਰੇ ਵੀ ਉਹਨਾਂ ਦੇ ਅਤਿਆਚਾਰ ਕਰਨ ਤੋਂ ਬਾਅਦ ਸਰੇਆਮ ਮੁਜਰਮ ਹੋਣ ਦੇ ਬਾਵਜੂਦ ਵੀ ਪੁਲਿਸ ਕੋਲ ਇਨਸਾਫ ਨਹੀਂ ਲੈ ਸਕਦੀਆਂ, ਕੱਲੀਆਂ ਤੁਰੀਆਂ ਫਿਰਦੀਆਂ, ਵਿਚਾਰਿਆਂ ਦੇ ਨਾਲ ਕੋਈ ਨਹੀਂ ਤੁਰਦਾ। ਤੇ ਹਰਾਮਜ਼ਾਦੇ ਉਹ ਲੋਕ ਆ ਜਿਹੜੇ ਪੈਸੇ ਲੈ ਕੇ ਦੂਜੇ ਬੰਨਿਓ ਗੁਨਾਹਗਾਰ ਬੰਦੇ ਜਿਹੜੇ ਉਹਨਾਂ ਦਾ ਸਾਥ ਦਿੰਦੇ ਆ ਤੇ ਜਿਹੜੀਆਂ ਰੋਲਦੀਆਂ ਫਿਰਦੀਆਂ ਬੱਚੇ ਚੁੱਕ ਕੇ ਗੋਦੀ 'ਚ, ਉਹਨਾਂ ਦਾ ਸਾਥ ਨਹੀਂ ਦਿੰਦੇ। ਕੀ ਗੱਲ, ਉਹਨਾਂ ਬੰਦਿਆਂ ਦੇ ਘਰ 'ਚ ਧੀਆਂ ਨਹੀਂ? ਮੇਰੇ ਹਿਸਾਬ ਨਾਲ ਹਰ ਇੱਕ ਦੇ ਘਰ ਧੀ ਹੁੰਦੀ ਆ ਤੇ ਦੇਣੀਆਂ ਲੈਣੀਆਂ ਅਗਾੜੀ ਆਉਣੀਆਂ, ਭਾਵੇਂ ਕੋਈ ਪੁਲਿਸ ਮੁਲਾਜ਼ਮ ਆ, ਭਾਵੇਂ ਕੋਈ ਅਫਸਰ ਆ ਤੇ ਭਾਵੇਂ ਕੋਈ ਜੱਜ ਵਾ ਤੇ ਭਾਵੇਂ ਕੋਈ ਐਮਸੀ ਆ ਤੇ ਭਾਵੇਂ ਕੋਈ ਕਹਿੰਦਾ ਕਹਾਉਂਦਾ ਬੰਦਾ, ਭਾਵੇਂ ਕੋਈ ਪੱਤਰਕਾਰ ਵੀ ਆ, ਜਿਹੜਾ ਹੱਕ ਸੱਚ ਦੀ ਗੱਲ ਨਹੀਂ ਕਰਦਾ ਉਹਦੇ ਕੀੜੇ ਪੈਣੇ ਹਰਾਮਜ਼ਾਦੇ ਕੁੱਤੇ ਬੰਦੇ ਦੇ। ਤੇ ਮੈਂ ਇਸ ਕਰਕੇ ਕਰਦਾ, ਸਤਿੰਦਰ ਕੌਰ ਸਾਡੀ ਧੀ ਆ ਰਣਜੀਤ ਐਵੀਨਿਊ ਬਟਾਲੇ ਤੋਂ, ਅੱਜ ਸਾਡੇ ਕੋਲ ਪਹੁੰਚੀ ਦੋ ਮਹੀਨੇ ਤੋਂ ਬਾਅਦ। ਅੱਜ ਥਾਣੇ ਗਏ ਆ, ਸਾਡੇ ਸਤਿਕਾਰਯੋਗ ਡੀਐਸਪੀ ਸੰਜੀਵ ਕੁਮਾਰ ਜੀ ਕੋਲ ਕੇਸ ਸੀ, ਉੱਥੇ ਜਾ ਕੇ ਅੱਜ ਉਹਨਾਂ ਨਾਲ ਗੱਲ ਕੀਤੀ, ਉਹਨਾਂ ਪਰਿਵਾਰ ਨਾਲ ਗੱਲ ਕੀਤੀ। ਤਿੰਨ ਤਰੀਕ ਦਾ ਟਾਈਮ ਉਹਨਾਂ ਲੈ ਲਿਆ। ਜੇ ਤਿੰਨ ਤਰੀਕ ਨੂੰ ਉਹ ਨਹੀਂ ਆਉਂਦੇ ਤੇ ਕਾਰਵਾਈ ਠੋਕ ਕੇ ਜਥੇਬੰਦੀਆਂ ਕਰਾਉਣਗੀਆਂ, ਪਰਚਾ ਕਰਾਉਣਗੀਆਂ, ਨਾ ਜ਼ਮਾਨਤ ਹੋਣ ਦੇਵਾਂਗੇ ਬਾਹਰੋਂ ਬਾਹਰ। ਸਾਡੇ ਕੋਲ ਸਾਰੀਆਂ ਕੁੰਡੀਆਂ ਹੁੰਦੀਆਂ ਕਿ ਕਿੱਦਾਂ ਹੀ ਬਿਆਨ ਲਿਖਾਉਣੇ ਆ, ਵਕੀਲ ਸਾਡੇ ਆਪਣੇ ਹੁੰਦੇ ਆ, ਬਿਆਨ ਉਸ ਹਿਸਾਬ ਨਾਲ ਲਿਖਾਵਾਂਗੇ ਕਿ ਬਾਹਰੋਂ ਬਾਹਰ ਜ਼ਮਾਨਤ ਨਹੀਂ ਹੋਣ ਦਿੰਦੇ, ਆਪਣਾ ਜਿਹੜਾ ਝਾਂਜਾ ਕੱਢ ਦਿਓ। ਇਹ ਕੋਈ ਟਿਸ਼ੂ ਪੇਪਰ ਨਹੀਂ ਆ ਕਿ ਤੁਸੀਂ ਧੀ ਦੇ ਬੱਚੇ ਦੋ ਦੋ ਜਵਾਕ ਜੰਮ ਕੇ ਮੁੜ ਕੇ ਤੁਸੀਂ ਘਰੋਂ ਕੱਢ ਦਿੰਦੇ ਜੇ, ਜਾ ਜਾ ਤੇਰਾ ਘਰ ਤੈਨੂੰ ਵੜਨ ਨਹੀਂ ਦੇਣਾ, ਤੇ ਉਹਦੇ ਤੇ ਅਤਿਆਚਾਰ ਕਰਦੇ ਹੋ। ਬੇਨਤੀ ਇੱਕੋ ਕਰਦਾ, ਬਟਾਲੇ ਦਾ ਕੇਸ ਹੈ। ਉਸ ਤੋਂ ਬਾਅਦ ਉਹਨਾਂ ਨੇ ਉਲਟ ਵੂਮਨ ਸੈੱਲ 'ਚ ਦਰਖਾਸਤ ਦੇ ਦਿੱਤੀ। ਉੱਥੇ ਸਾਡਾ ਵੀਰ ਗੱਜਲ ਸਿੰਘ ਆ ਮੈਡਮ ਮੱਲੀ ਕੋਲ, ਉਹਨਾਂ ਕੋਲ ਦਿੱਤਾ ਵੀ ਸਾਨੂੰ ਬੇਟਾ ਜਿਹੜੀ ਚੋਰੀ ਲੈ ਕੇ ਚੁੱਕ ਕੇ। ਮੈਂ ਤੁਹਾਨੂੰ ਗੱਲ ਕਹਿਣਾ, ਬੇਟਾ ਤੁਹਾਡਾ ਕਿੱਦਾਂ ਲੈ ਗਈ? ਰਾਤ ਤੁਸੀਂ ਕੁੱਟਮਾਰ ਕਰਕੇ ਉਹਨੂੰ ਘਰੋਂ ਕੱਢਿਆ ਸਮੇਤ ਬੱਚੀ ਤੇ ਬੱਚੇ ਦੇ।
ਮੋਗਾ ਦੇ ਪਿੰਡ ਮੀਣਾ ਨੇੜੇ ਇੱਕ ਕਾਰ ਨੇ ਟਰੈਕਟਰ ਟਰਾਲੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਟਰੈਕਟਰ ਟਰਾਲੀ ਪਲਟ ਗਈ, ਜਿਸ ਕਾਰਨ ਕਾਰ ਚਾਲਕ ਸਮੇਤ ਦੋਨਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਟਰੈਕਟਰ ਚਾਲਕ ਜਸਵੀਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਦੋਸਤ ਬਲਕਾਰ ਸਿੰਘ ਨੂੰ ਨਾਲ ਲੱਕੜਾਂ ਲੈ ਕੇ ਮੰਡੀ ਜਾ ਰਹੇ ਸਨ ਤਾਂ ਪਿੱਛੋਂ ਤੋਂ ਆ ਰਹੀ ਇੱਕ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ। ਟਰੈਕਟਰ ਟਰਾਲੀ ਪਲਟ ਗਈ, ਜਿਸ ਕਾਰਨ ਬਲਕਾਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਹਨ।
ਜੀ, ਮਹਿਣੇ ਦੇ ਕੋਲੇ ਐਕਸੀਡੈਂਟ ਹੋਇਆ, ਕਾਰ ਐਕਸੀਡੈਂਟ। ਬਹੁਤ ਤੇਜ਼ ਰਫ਼ਤਾਰ ਦੇ ਨਾਲ ਚਿੱਟੇ ਰੰਗ ਦੀ ਸਵਿਫਟ ਡਿਜ਼ਾਇਰ ਕਾਰ ਆ ਰਹੀ ਸੀਗੀ, ਅੱਗੇ ਜਾ ਰਹੀ ਸੀ ਟਰੈਕਟਰ ਟਰਾਲੀ ਤੇ ਬਹੁਤ ਜ਼ੋਰ ਨਾਲ ਮਤਲਬ ਕਿ ਪਿੱਛੋਂ ਉਹਨੇ ਹਿੱਟ ਕੀਤਾ। ਅ, ਮੌਕੇ ਤੇ ਹੀ ਜਦੋਂ ਵੱਜਣ ਸਾਰ ਹੀ ਬਲਕਾਰ ਸਿੰਘ ਸੀਗੇ, ਰਾਜੂ ਕਹਿੰਦੇ ਦਾ ਕੱਚਾ ਨਾਮ, ਉਹ ਸ਼ਡਿਊਲ ਕਾਸਟ ਨੂੰ ਬਿਲੋਂਗ ਕਰਦੇ ਆ। ਉਹਦੀ ਵਾਈਫ ਦਾ ਜਿਹੜਾ ਬਹੁਤ ਔਖਾ ਘਰ ਦਾ ਗੁਜ਼ਾਰਾ ਮਤਲਬ ਕਿ ਘਰਾਂ ਦਾ ਕੰਮ ਕਰਕੇ ਕਰਦੀ ਆ, ਇਹ ਕਮਾਉਣ ਵਾਲਾ ਇਕੱਲਾ ਹੀ ਸੀਗਾ ਤੇ ਤਿੰਨ ਬੇਟੀਆਂ ਇਹਦੇ ਵਿਆਹੁਣ ਵਾਲੀਆਂ ਤੇ ਦੋ ਛੋਟੇ ਬੱਚੇ ਆ। ਉਹਦੀ ਉੱਥੇ ਮੌਕੇ ਤੇ ਹੀ ਮੌਤ ਹੋ ਗਈ ਔਨ the spot.
ਇਹ ਕਾਰ ਟਰੈਕਟਰ ਤੇ ਬੈਠੇ ਸੀਗੇ ਜੀ?
ਹਾਂਜੀ, ਉਹ ਟਰੈਕਟਰ ਦੇ ਸਾਈਡ ਤੇ ਬੈਠੇ ਸੀ। ਇਹ ਮੰਡੀ ਆ ਰਹੇ ਸੀਗੇ ਉੱਥੋਂ ਲੱਕੜਾਂ ਲੈ ਕੇ ਜਗਰਾਉਂ ਤੋਂ।
ਕਿੱਥੇ ਦੇ ਰਹਿਣ ਵਾਲੇ ਆ?
ਇਹ ਜਗਰਾਉਂ ਦੇ ਰਹਿਣ ਵਾਲੇ ਆ ਜੀ।
ਤੇ ਕਾਰ ਵਾਲੇ ਕਿਵੇਂ ਜੀ?
ਨਹੀਂ, ਕਾਰ ਵਾਲਿਆਂ ਨੂੰ ਆਪਾਂ ਜਾਣਦੇ ਨਹੀਂ ਹੈਗੇ ਜੀ।
ਇਹ ਕਿੰਨੇ ਵਜੇ ਦੀ ਘਟਨਾ ਸਵੇਰੇ?
ਅ, ਹਾਂਜੀ, ਇਹ ਸਵੇਰ ਤਕਰੀਬਨ ਛੇ ਸਾਢੇ ਛੇ ਵਜੇ ਦੀ ਘਟਨਾ ਹੈ।
ਸਵੇਰੇ ਕਿੰਨੇ ਵਜੇ?
ਮੈਨੂੰ ਤਾਂ ਸਾਢੇ ਸੱਤ ਪੌਣੇ ਅੱਠ ਪਤਾ ਲੱਗਦੀ ਆ।
ਇਹ ਹਾਦਸਾ ਹੋਇਆ ਕਿੱਥੇ ਕਰਕੇ ਇਹ?
ਇਹ ਮਹਿਣੇ ਦੇ ਕੋਲੇ ਹੋਇਆ ਜੀ, ਪੁਲਿਸ ਸਟੇਸ਼ਨ ਦੇ ਕੋਲੇ ਹੀ।
ਕਿੰਨੀ ਕੁ ਉਮਰ ਸੀ ਉਹਦੀ ਮਰਨ ਬਲਕਾਰ ਸਿੰਘ?
ਮਰਨ ਵਾਲੇ ਦੀ ਉਮਰ ਤਕਰੀਬਨ ਹੋਊਗੀ ਜੀ ਬਿਆਲੀ ਕੁ ਸਾਲ।
ਤਿੰਨ ਬੇਟੀਆਂ ਉਹਦੀਆਂ?
ਤਿੰਨ ਬੇਟੀਆਂ ਵਿਆਹੁਣ ਵਾਲੀਆਂ। ਬਹੁਤ ਘਰ ਦੇ ਭਿਆਨਕ ਹਾਲਾਤ ਆ, ਬਹੁਤ ਗਰੀਬੀ ਦੇ ਦੌਰ ਦੇ ਵਿੱਚ ਗੁਜ਼ਰ ਰਹੇ ਆ ਉਹ।
ਤੇ ਟਰੈਕਟਰ ਚਾਲਕ ਸੀ ਜਿਹੜਾ ਜੀ?
ਟਰੈਕਟਰ ਚਾਲਕ ਸੀ ਜਿਹੜਾ ਜਸਵੀਰ ਸਿੰਘ, ਉਹ ਮਤਲਬ ਕਿ ਇਹ ਉਹਨਾਂ ਦਾ ਬ੍ਰਦਰ ਹੀ ਆ, ਉਹ ਇੱਥੇ ਐਡਮਿਟ ਆ, ਜੇਰੇ ਇਲਾਜ ਆ। ਉਹ ਹਜੇ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ, ਉਹਨਾਂ ਦਾ ਪ੍ਰੋਪਰ ਬਾਅਦ ਚ ਪਤਾ ਲੱਗਣਾ ਉਹਨਾਂ ਦੇ ਸੱਟ ਕਿੰਨੀ ਕੁ ਲੱਗੀ ਆ, ਹਜੇ ਟਰੀਟਮੈਂਟ ਚੱਲ ਰਿਹਾ ਉਹਨਾਂ ਦਾ।
ਕਾਰ ਵਾਲੇ ਇੱਥੇ ਕਿ ਫਰਾਰ ਹੋ ਗਏ ਸੀ?
ਨਹੀਂ, ਕਾਰ ਵਾਲੇ ਵੀ ਦੱਸ ਰਹੇ ਆ ਇੱਥੇ ਹੀ, ਆਪਾਂ ਮਿਲੇ ਨਹੀਂ ਹੈਗੇ ਹਜੇ ਉਹਨਾਂ ਨੂੰ।
ਹੁਣ ਆਪਾਂ ਮੰਗ ਕੀ ਕਰਦੇ ਹਾਂ ਇੱਥੇ?
ਆਪਾਂ ਤਾਂ ਇਹ ਮੰਗ ਕਰ ਰਹੇ ਹਾਂ ਜੀ, ਦੇਖੋ ਜਾਣ ਵਾਲਾ ਚਲਾ ਗਿਆ ਹਨਾ, ਵੀ ਜੋ ਵੀ ਇਨਸਾਨੀਅਤ ਤੌਰ ਤੇ ਉਹਨਾਂ ਦੀ ਮਾਲੀ ਹੱਦ ਮਦਦ ਕਰ ਸਕਣ ਵੀ ਪਰਿਵਾਰ ਨੂੰ, ਚਾਹੇ ਉਹ ਆਪਦੇ ਬੇਟੀਆਂ ਦੇ ਵਿਆਹ ਕਰਨ ਨੂੰ ਜਾਂ ਬੱਚਿਆਂ ਨੂੰ ਪੜ੍ਹਾਉਣ ਨੂੰ ਜਾਂ ਦੇ ਘਰ ਨੂੰ ਪਾਲਣ ਦੀ ਜੋ ਹੈਲਪ ਕਰ ਸਕਣ, ਉਹਨਾਂ ਦੀ ਜ਼ਰੂਰੀ ਆ। ਬਾਕੀ ਜਿਹੜੀ ਮੇਨ ਗੱਲ ਆ ਉਹ ਪਰਿਵਾਰ ਆ ਕੇ ਦੱਸੂਗਾ। ਆਪਾਂ ਤਾਂ ਇੱਕ ਇਨਸਾਨੀਅਤ ਤੌਰ ਤੇ ਭਰਪੇ ਤੌਰ ਤੇ ਆਏ ਹਾਂ, ਆਪਾਂ ਨੂੰ ਕਿਹਾ ਗਿਆ ਕਰਕੇ। ਉਹਦੀ ਵਾਈਫ ਸਾਡੇ ਘਰ ਕਰਦੀ ਹੈਗੀ ਆ, ਕੰਮ ਕਰਦੀ ਆ।
ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਵਿਖੇ ਤੇਈ ਸਾਲਾ ਲੜਕੀ ਨੂੰ ਘਰ ਵਿੱਚੋਂ ਅਗਵਾ ਕਰਕੇ ਗੈਂਗ ਰੇਪ ਦੀ ਘਟਨਾ ਨੂੰ ਦੋ ਆਰੋਪੀਆਂ ਨੇ ਅੰਜਾਮ ਦਿੱਤਾ। ਪਿੰਡ ਦੇ ਹੀ ਆਰੋਪੀ ਇਹ ਰਹਿਣ ਵਾਲੇ ਸਨ ਤੇ ਗੈਂਗ ਰੇਪ ਤੋਂ ਬਾਅਦ ਪਿੰਡ ਦੇ ਬਾਹਰ ਲੜਕੀ ਨੂੰ ਸੁੱਟ ਕੇ ਇਹ ਆਰੋਪੀ ਫਰਾਰ ਹੋ ਗਏ। ਪੀੜਿਤ ਲੜਕੀ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਨੇ ਦੋ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰ ਕੀਤਾ ਹੈ।
ਬਾਹਰ ਬਾਥਰੂਮ ਕਰਨ ਨਿਕਲਣ ਲੱਗੀ ਸੀ ਮੈਂ, ਬਾਥਰੂਮ ਕਰਕੇ ਬਾਹਰ ਨਿਕਲਦੀ ਪਈ ਸੀ ਬਾਥਰੂਮ ਚੋਂ, ਉਹਨਾਂ ਮੇਰਾ ਮੂੰਹ ਫੜ ਲਿਆ, ਮੂੰਹ ਫੜ ਕੇ ਧਮਕੀਆਂ ਦਿੱਤੀਆਂ।
ਹਾਂ। ਕੌਣ ਬੰਦੇ ਸੀਗੇ?
ਸੁਖਚੈਨ ਤੇ ਗੁ- ਗੁਰਚਰਨ।
ਕਿੱਥੋਂ ਦੇ?
ਸਾਡੇ ਪਿੰਡ ਦੇ ਹੀ ਸੀ, ਪਿੰਡ 'ਚ ਰਹਿਣ ਵਾਲੇ।
ਪਿੰਡ ਦੇ ਦੋ ਬੰਦੇ ਸੀਗੇ?
ਹਾਂਜੀ, ਦੋ ਸੀ।
ਮੂੰਹ ਬੰਨ ਕੇ ਬਾਹਰ?
ਹਾਂ, ਮੂੰਹ ਬੰਨ ਕੇ ਬਾਹਰ ਉਹ ਮੈਨੂੰ ਗੱਡੀ 'ਚ ਪਾ ਕੇ ਲੈ ਗਏ ਧਮਕੀਆਂ ਦੇ ਕੇ।
ਹਾਂ।
ਫਿਰ ਉਸ ਤੋਂ ਬਾਅਦ ਉੱਥੇ ਲੈ ਗਏ, ਸਾਡੇ ਪਿੰਡ 'ਚ ਕੋਈ ਹਵੇਲੀ ਹੈਗੀ ਸੀ, ਉੱਥੇ ਰਹਿਣ ਵਾਲਾ ਕੋਈ ਵੀ ਨਹੀਂ ਹੈਗਾ ਸੀ, ਹਵੇਲੀ ਵਿਹਲੀ ਸੀ, ਖਾਲੀ ਜਗ੍ਹਾ ਸੀ, ਖਾਲੀ ਘਰ ਸੀ।
ਖਾਲੀ ਜਗ੍ਹਾ ਹੈ? ਹਾਂਜੀ।
ਉੱਥੇ ਲੈ ਕੇ ਉਹਨਾਂ ਦੀ ਮਨ ਮਰਜ਼ੀ ਕੀਤੀ, ਜੋ ਕਹਿੰਦੇ ਸੀ ਅਸੀਂ ਬੋਲਾਂਗੇ ਉਹ ਕਰੇਂਗੀ ਤੇ ਓਦਾਂ ਹੋਏਗਾ, ਨਹੀਂ ਤਾਂ ਅਸੀਂ ਤੈਨੂੰ ਮਾਰ ਦੇ, ਧਮਕੀਆਂ ਦਿੰਦੇ ਸੀ ਮਾਰ ਦੇਵਾਂਗੇ ਤੈਨੂੰ।
ਧਮਕੀਆਂ ਦਿੰਦੇ ਰਹੇ?
ਉਹਨਾਂ
ਜ਼ਬਰ
ਉਹਨਾਂ ਪਿਸਤੌਲ ਵੀ ਦਿਖਾਇਆ ਸੀ। ਉਹਨਾਂ ਦੀ ਮਰਜ਼ੀ ਨਾਲ ਕੱਪੜੇ ਉਤਾਰ ਕੇ ਪਹਿਲਾਂ ਸੁਖਚੈਨ ਨੇ ਕੀਤਾ, ਫਿਰ ਬਾਅਦ ਤੇ ਨੇ
ਹੂੰ ਹੂੰ। ਪਿਸਤੌਲ ਕਿਹਦੇ ਕੋਲ ਸੀਗਾ?
ਸੁਖਚੈਨ ਕੋਲ।
ਪਿਸਤੌਲ ਸੀਗੇ ਤੇ ਪਿਸਤੌਲ ਦੇ ਨੋਕ ਤੇ ਹੋਇਆ ਸਾਰਾ ਕੁਛ?
ਹਾਂ, ਦੋਨ ਹਾਂਜੀ।
ਹੂੰ ਹੂੰ।
ਤੇ ਗੁਰਚਰਨ ਕੋਲ, ਗੁਰਚਰਨ ਨੇ ਬਾਤ ਕੀਤਾ।
ਅੱਛਾ, ਹੁਣ ਉਸ ਤੋਂ ਬਾਅਦ ਭੱਜ ਗਏ ਕਿਸ ਤਰ੍ਹਾਂ?
ਉਸ ਤੋਂ ਬਾਅਦ ਮੈਂ ਮਸਾਂ ਜਾਨ ਬਚਾ ਤੇ ਉੱਥੋਂ ਭੱਜੀ ਸੀ
ਹੈਂ।
ਮਿੰਨਤ ਤਰਲਾ ਕਰਕੇ। ਤੇ ਉਸ ਤੋਂ ਬਾਅਦ
ਹੁਣ ਪੁਲਿਸ ਵੱਲੋਂ ਕਾਰਵਾਈ ਉਹਨਾਂ ਤੇ ਕੀਤੀ ਗਈ?
ਹਾਂਜੀ, ਕੀਤੀ ਗਈ ਹੈ, ਬਾਕੀ ਉਹ ਫੜਿਆ ਨਹੀਂ ਨਾ, ਉਹ ਫੜੇ ਜਾਣ।
ਹਾਂ। ਜਿਨ੍ਹਾਂ ਨੇ ਹਰਕਤ ਕੀਤੀ ਹੈ
ਹਾਂਜੀ,
ਫੜੇ ਜਾਣੇ ਚਾਹੀਦੇ ਨੇ।
ਫੜੇ ਜਾਣੇ ਚਾਹੀਦੇ ਨੇ।
ਦੋਨੋਂ ਵਿਆਹੇ ਜੇ ਕੁਆਰੇ ਨੇ ਦੋਵੇਂ?
ਕੁਆਰੇ ਹੀ ਨੇ ਦੋਨੇ।
ਦੋਵੇਂ ਕੁਆਰੇ ਨੇ?
ਹਾਂਜੀ, ਦੋਨੇ ਕੁਆਰੇ ਨੇ।
ਕੀ ਲੱਗਦੇ ਸੀ ਇੱਕ ਦੂਜੇ ਦੇ?
ਚਾਚੇ ਤਾਇਆਂ ਦੇ ਭਰਾ।
ਭਰਾ ਸੀਗੇ, ਦੋਨੇ ਭਰਾਵਾਂ ਨੇ ਕੀਤਾ ਇਹ ਅੰਜਾਮ?
ਤੇ ਹਾਂ ਹਾਂ, ਦੋਨਾਂ ਨੇ ਕੀਤਾ। ਹਾਂਜੀ।
ਸਾਨੂੰ ਸੂਚਨਾ ਮਿਲੀ ਇੱਕ ਪੀੜਿਤ ਮਹਿਲਾ ਵੱਲੋਂ, ਜੋ ਕਿ ਉਮਰ ਤੇਈ ਸਾਲ, ਪਿੰਡ ਹਜ਼ਾਰਾ ਸਿੰਘ ਵਾਲਾ, ਥਾਣਾ ਮਮਦੋਟ ਦੀ ਵਾਸੀ ਹੈ। ਉਸ ਮਹਿਲਾ ਦੇ ਕਹਿਣ ਤੇ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਹੈ, ਜਿਹਦੇ 'ਚ ਉਹਨੇ ਦੱਸਿਆ ਕਿ ਮਿਤੀ ਵੀਹ ਤਰੀਕ ਨੂੰ, ਵੀਹ ਦਸੰਬਰ ਰਾਤ ਤਕਰੀਬਨ ਡੇਢ ਵਜੇ ਉਹ ਜਦੋਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਣ ਲਈ ਉੱਠੀ ਸੀ, ਉਸਦੇ ਘਰ ਦੀਆਂ ਕੰਧਾਂ ਛੋਟੀ ਹੋਣ ਕਰਕੇ ਬਾਹਰੋਂ ਦੋ ਮੁੰਡੇ ਕੰਧਾਂ ਟੱਪ ਕੇ ਆਏ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਅਤੇ ਉਹ ਉਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਕਿਤੇ ਸੁੰਨਸਾਨ ਜਗ੍ਹਾ ਤੇ, ਉੱਥੇ ਜਾ ਕੇ ਉਸ ਨਾਲ ਬਲਾਤਕਾਰ ਕੀਤਾ। ਇਹ ਸੂਚਨਾ ਮਿਲਣ ਤੇ ਕੱਲ੍ਹ ਅਸੀਂ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ ਦੋ ਸੌ ਪਚਾਸੀ ਅਧੀਨ ਧਾਰਾ ਸੱਤਰ ਇੱਕ ਬੀ ਐਨ ਐਸ, ਜੋ ਕਿ ਗੈਂਗ ਰੇਪ ਦੀ ਹੈ, ਇਹ ਦਰਜ ਕੀਤਾ ਹੈ ਤੇ ਮੁੱਢਲੀ ਤਫਤੀਸ਼ ਸ਼ੁਰੂ ਕੀਤੀ ਹੈ। ਜਿਹੜੇ ਵੀ ਫੈਕਟਸ ਸਾਡੇ ਸਾਹਮਣੇ ਆਉਣਗੇ ਤਫਤੀਸ਼ ਦੇ ਦੌਰਾਨ, ਉਸ ਉਸ ਦੇ ਮੁਤਾਬਕ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਦੋ ਆਰੋਪੀਆਂ ਤੇ ਕੀਤਾ ਹੈ, ਦੋ ਆਰੋਪੀਆਂ ਨੇ ਅੰਜਾਮ ਦਿੱਤਾ?
ਜੀ, ਦੋ ਬੰਦਿਆਂ ਤੇ ਆਰੋਪ ਨੇ। ਇਹ ਪਿੰਡ ਦੇ ਹੀ ਬੰਦੇ ਨੇ, ਜਿਨ੍ਹਾਂ ਦੇ ਨਾਮ ਨੇ ਸੁਖਚੈਨ ਸਿੰਘ ਅਤੇ ਗੁਰਚਰਨ ਸਿੰਘ, ਤੇ ਇਹ ਅਸੀਂ ਸਾਰੇ ਐਲੀਗੇਸ਼ਨਸ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਜਿੱਦਾਂ ਹੀ ਸਾਰੇ ਫੈਕਟ ਸਾਡੇ ਸਾਹਮਣੇ ਕਲੀਅਰ ਹੋਣਗੇ, ਉਸ ਹਿਸਾਬ ਨਾਲ ਅੱਗੇ ਦੀ ਤਫਤੀਸ਼ ਕੀਤੀ ਜਾਊਗੀ।
ਇਹ ਫੜਨੇ ਨੇ ਦੋਸ਼ੀ?
ਨਹੀਂ, ਹਜੇ ਅਰੈਸਟ ਨਹੀਂ ਕੀਤੇ ਗਏ।
ਰੂਪਨਗਰ ਪੁਲਿਸ ਵੱਲੋਂ ਗਿਆਰਾਂ ਹੱਤਿਆਵਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਮਲੈਂਗਿਕ ਵਿਅਕਤੀ ਰਾਮ ਸਰੂਪ ਉਰਫ ਸੋਢੀ, ਪਿੰਡ ਚੋੜਾ, ਥਾਣਾ ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਸੀਨੀਅਰ ਕਪਤਾਨ ਪੁਲਿਸ ਰੂਪਨਗਰ ਸਰਦਾਰ ਗੁਲਨੇਤ ਸਿੰਘ ਖੁਰਾਣਾ ਆਈਪੀਐਸ ਨੇ ਪ੍ਰੈਸ ਕਾਨਫਰੰਸ ਰਾਹੀਂ ਵਿਸਤਾਰਪੂਰਵਕ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ Deputy Inspector General Police Rupnagar Range Rupnagar Sardar Harchand Singh Bhullar I P S ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਰੂਪਨਗਰ ਅੰਦਰ ਅਣਸੁਲਝਾ ਘਿਨਾਉਣੇ ਅਪਰਾਧਾਂ ਨੂੰ ਸੁਲਝਾਉਣ ਲਈ ਹਲਕਾ ਅਫਸਰਾਨ ਅਤੇ ਮੁੱਖ ਅਫਸਰਾਨ ਥਾਣਾ ਨੂੰ ਨਿਰਦੇਸ਼ ਦਿੱਤੇ ਗਏ ਹਨ।
ਅ, ਪਿਛਲੇ ਦਿਨੀ ਡੀਆਈਜੀ ਸਾਹਿਬ ਨੇ ਇੱਥੇ ਆ ਕਰਕੇ ਸਾਡੇ ਸਾਰੇ ਜੀਓਜ਼, ਐਸਐਚਓਜ਼ ਦੀ ਮੀਟਿੰਗ ਲਈ ਸੀਗੀ ਔਰ ਉਹਦੇ ਵਿੱਚ ਜਿਹੜੇ ਵੀ ਸਾਡੇ ਹੀਨੀਅਸ ਕ੍ਰਾਈਮ ਦੇ ਅਣਸੁਲਝੇ ਕੇਸਿਸ ਸੀਗੇ, ਉਹਨਾਂ ਨੂੰ ਦੁਬਾਰਾ ਤੋਂ ਮੁੜ ਵਿਚਾਰਨ ਔਰ ਉੱਤੇ ਤਫਤੀਸ਼ ਕਰਨ ਵਾਸਤੇ ਕਿਹਾ ਸੀਗਾ। ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਸਫਾ ਮਿਸਲ ਤੇ ਲਿਆਉਣ ਵਾਸਤੇ ਕਿਹਾ ਸੀਗਾ। ਉਸ ਸਿਲਸਿਲੇ 'ਚ ਅਨੰਦਪੁਰ ਸਾਹਿਬ ਤੇ ਨੰਗਲ ਸਬ ਡਿਵੀਜ਼ਨ ਵਿੱਚ ਐਸਪੀ ਪੀਵੀਆਈ ਸਾਹਿਬ ਦੀ ਸੁਪਰਵਿਜ਼ਨ ਹੇਠ ਡੀਐਸਪੀ ਅਨੰਦਪੁਰ ਸਾਹਿਬ ਤੇ ਉਹਨਾਂ ਦੇ ਐਸਐਚਓਜ਼ ਦੀ ਤੇ ਰੂਪਨਗਰ ਵਿੱਚ ਜਿਹੜਾ ਹੈਗਾ ਐਸਪੀ ਹੈੱਡਕੁਆਟਰ ਦੀ ਸੁਪਰਵਿਜ਼ਨ ਹੇਠ ਐਸਐਚਓਜ਼ ਤੇ ਡੀਐਸਪੀ ਸਾਹਿਬਾਨ ਦੀ ਜਿਹੜੀ ਹੈਗੀ ਹੈ ਟੀਮ ਬਣਾਈ ਗਈ ਸੀ। ਔਰ ਇਸ ਤੋਂ ਇਲਾਵਾ ਜਿਹੜਾ ਚਮਕੌਰ ਸਾਹਿਬ ਤੇ ਮੋਰਿੰਡਾ ਸਬ ਡਿਵੀਜ਼ਨ ਹੈਗਾ, ਉੱਥੇ ਐਸਪੀ ਡੀ ਸਾਹਿਬ ਤੇ ਉਹਨਾਂ ਦੇ ਨਾਲ ਜਿਹੜੇ ਉੱਥੇ ਹਲਕਾ ਜੀਓ ਤੇ ਐਸਐਚਓ ਹੈਗੇ, ਉਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ। ਔਰ ਉਹਦੇ ਵਿੱਚ ਹੀ ਕਾ- ਅ, ਕਾਰਵਾਈ ਕਰਦਿਆਂ ਹੋਇਆਂ, ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਟੈਕਨੀਕਲ ਸ਼ਹਾਦਤ ਲਿਆ ਕਰਕੇ ਕਾਰਵਾਈ ਕਰਦਿਆਂ ਹੋਇਆਂ, ਜਿਹੜਾ ਸਾਡਾ ਮੌਣਾ ਟੋਲ ਪਲਾਜ਼ੇ ਦੇ ਨੇੜੇ ਜਿਹੜਾ ਇੱਕ ਮਰਡਰ ਹੋਇਆ ਸੀਗਾ ਅ, ਅਗਸਤ ਵਿੱਚ, ਉਹਨੂੰ ਟਰੇਸ ਕੀਤਾ ਗਿਆ ਹੈਗਾ। ਜਿਹੜਾ ਮਨਿੰਦਰ ਸਿੰਘ ਪੁੱਤਰ ਭਜਨ ਸਿੰਘ ਸੀਗਾ, ਇਹ ਕੀਰਤਪੁਰ ਸਾਹਿਬ ਦਾ ਰਹਿਣ ਵਾਲਾ ਸੀਗਾ ਔਰ ਇਹਦੀ ਜਿਹੜੀ ਲਾਸ਼ ਮਿਲੀ ਸੀਗੀ ਸਾਨੂੰ ਝਾੜੀਆਂ ਵਿੱਚੋਂ ਔਰ ਉਸ ਵੇਲੇ ਸ਼ੱਕ ਸੀਗਾ ਕਿ ਇਹਦਾ ਮਰਡਰ ਹੋਇਆ ਹੈਗਾ ਗਲ ਘੁੱਟ ਕੇ। ਔਰ ਜਿਹੜਾ ਇਹਦਾ ਅਕਿਊਜ਼ਡ ਹੈਗਾ, ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਤੋਂ ਹੋਰ ਵੀ ਕਾਫੀ ਖੁਲਾਸੇ ਹੋਏ ਨੇ। ਹੁਣ ਤੱਕ ਜਿਹੜੀ ਇਹ ਤਫਤੀਸ਼ ਹੈਗੀ ਹੈ, ਉਹਦੇ ਹਿਸਾਬ ਨਾਲ ਇਹਨੇ ਦਸ ਹੋਰ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚੋਂ ਦੋ ਜਿਹੜੀ ਸਾਡੇ ਜ਼ਿਲ੍ਹੇ ਰੂਪਨਗਰ ਦੀਆਂ ਹੀ ਹੈਗੀਆਂ ਨੇ। ਤੁਹਾਨੂੰ ਯਾਦ ਹੋਣਾ ਹੈ ਕਿ ਜਨਵਰੀ ਮਹੀਨੇ 'ਚ ਇੱਥੇ ਸੰਤ ਨਿਰੰਕਾਰੀ ਭਵਨ ਜਿਹੜਾ ਹੈਗਾ, ਉਹਦੇ ਬਾਹਰ ਇੱਕ ਡੈੱਡ ਬੋਡੀ ਮਿਲੀ ਸੀਗੀ ਕਾਰ ਵਿੱਚ, ਜਿਹੜੀ ਕਿ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ ਔਰ ਉਹਦੇ ਕੱਪੜੇ ਵੀ ਲੱਥੇ ਹੋਏ ਸੀਗੇ ਔਰ ਕੁਝ ਮਾਰਕ ਵੀ ਲਿਖ ਕਰਕੇ ਬੰਦਾ ਉਹਦੇ ਤੇ ਗਿਆ ਸੀਗਾ। ਉਸ ਤੋਂ ਇਲਾਵਾ ਇੱਕ ਜਿਹੜਾ ਹੈਗਾ ਚੌਥੇ ਮਹੀਨੇ ਇੱਕ ਕੀਰਤਪੁਰ ਸਾਹਿਬ ਦੇ ਬੇਗਮਪੁਰਾ ਪਿੰਡ ਜਿਹੜਾ ਹੈਗਾ, ਉਹਦੇ ਲਾਗੇ ਜਿਹੜਾ ਉੱਥੇ ਇੱਕ ਡੈੱਡ ਬਾਡੀ ਮਿਲੀ ਸੀਗੀ, ਉਹ ਵੀ ਸ਼ੱਕੀ ਹਾਲਾਤਾਂ ਵਿੱਚ ਮਿਲੀ ਸੀਗੀ ਔਰ ਉਹਦੇ ਵਿੱਚ ਵੀ ਪਰਚਾ ਜਿਹੜਾ ਹੈਗਾ ਉਹ ਮਰਡਰ ਦਾ ਦਰਜ ਕੀਤਾ ਗਿਆ ਸੀਗਾ। ਇਸ ਮੁਜਰਮ ਨੇ ਜਿਹੜਾ ਹੈਗਾ ਇਹ ਤਿੰਨੇ ਕ੍ਰਾਈਮ ਜਿਹੜੇ ਹੈਗੇ ਨੇ ਕਬੂਲੇ ਹੈਗੇ ਨੇ। ਇਹਦਾ ਨਾਮ ਹੈਗਾ ਰਾਮ ਸਰੂਪ ਉਰਫ ਸੋਢੀ। ਇਹ ਪਿੰਡ ਚੌੜਾ ਜਿਹੜਾ ਹੈਗਾ, ਥਾਣਾ ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਹ ਇੱਕ ਸੈਕਸੁਅਲ ਵਰਕਰ ਹੈਗਾ, ਗੇ ਹੈਗਾ ਔਰ ਇਹ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਤਰਫ ਅਟਰੈਕਟ ਕਰਕੇ ਉਹਨਾਂ ਦੇ ਨਾਲ ਗੱਡੀ 'ਚ ਚਲਾ ਜਾਂਦਾ ਸੀਗਾ ਔਰ ਅੱਗੇ ਜਾ ਕਰਕੇ ਜਦੋਂ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਸਕਫਲ ਹੁੰਦਾ ਸੀ, ਮੇਬੀ ਜਿਸ ਤਰ੍ਹਾਂ ਪੈਸੇ ਨਹੀਂ ਦਿੱਤੇ ਜਾਂ ਹੋਰ ਕੋਈ ਗੱਲਬਾਤ ਹੋ ਗਈ, ਤਾਂ ਉਸ ਸਿਲਸਿਲੇ ਵਿੱਚ ਇਹ ਉਹਨਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੰਦਾ ਸੀਗਾ, ਕਿਸੇ ਨੂੰ ਗਲਾ ਘੁੱਟ ਕੇ, ਕਿਸੇ ਨੂੰ ਕੋਈ ਸੱਟ ਮਾਰ ਕੇ। ਤੇ ਹੁਣ ਤੱਕ ਇਹਨੇ ਜਿਹੜੀ ਵਾਰਦਾਤਾਂ ਮੰਨੀਆਂ ਨੇ, ਉਹਦੇ ਵਿੱਚੋਂ ਪੰਜ ਕੇਸ ਜਿਹੜੇ ਹੈਗੇ ਨੇ ਸਾਨੂੰ ਪਤਾ ਲੱਗੇ ਨੇ, ਜਿਹਦੇ ਚੋਂ ਤਿੰਨ ਸਾਡੇ ਜ਼ਿਲ੍ਹੇ ਦੇ ਹੈਗੇ ਨੇ, ਇੱਕ ਦੋ ਕੀਰਤਪੁਰ ਸਾਹਿਬ ਥਾਣੇ ਦੇ ਹੈਗੇ ਨੇ, ਇੱਕ ਸਿਟੀ ਰੂਪਨਗਰ ਦਾ ਹੈਗਾ। ਇਸ ਤੋਂ ਇਲਾਵਾ ਇੱਕ ਫਤਿਹਗੜ੍ਹ ਸਾਹਿਬ ਪਰਚਾ ਦਰਜ ਹੋਇਆ ਹੈ ਔਰ ਇੱਕ ਜਿਹੜੀ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਹੈ ਉਹ ਜ਼ਿਲ੍ਹਾ ਆਪਣੇ ਹੁਸ਼ਿਆਰਪੁਰ ਵਿੱਚ ਹੋਈ ਹੈ। ਇਸ ਤੋਂ ਇਲਾਵਾ ਬਾਕੀ ਦੇ ਜਿਹੜੇ ਛੇ ਕੇਸਸ ਹੈਗੇ ਨੇ, ਉਹਨਾਂ ਵਿੱਚੋਂ ਇੱਕ ਇਨਸੀਡੈਂਟ ਸਾਡੇ ਅਨੰਦਪੁਰ ਸਾਹਿਬ ਦਾ ਉਹਨੇ ਦੱਸਿਆ ਹੈਗਾ, ਜਿਹਦੇ ਵਿੱਚ ਉਹਦੇ ਹਿਸਾਬ ਨਾਲ ਮਰਡਰ ਕੀਤਾ ਨਹੀਂ ਸੀਗਾ ਬਟ ਬੰਦੇ ਨੂੰ ਸੱਟਾਂ ਮਾਰੀਆਂ ਸੀਗੀਆਂ। ਉਹਨੂੰ ਵੀ ਆਪਾਂ ਟਰੇਸ ਆਊਟ ਕਰ ਰਹੇ ਹੈਗੇ ਔਰ ਬਾਕੀ ਜ਼ਿਲ੍ਹਿਆਂ ਨਾਲ ਰਾਬਤਾ ਕਰਕੇ ਜਿਹੜੇ ਕੇਸਸ ਹੈਗੇ ਉਹਨਾਂ ਨੂੰ ਵੀ ਦੇਖ ਰਹੇ ਹੈਗੇ, ਉਹਦੇ 'ਚ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਹੈ ਔਰ ਕੀ ਉਹਨਾਂ ਦੇ ਕੋਲ ਐਵੀਡੈਂਸਸ ਮੌਕੇ ਤੇ ਹੈਗੇ ਨੇ ਔਰ ਉਸ ਹਿਸਾਬ ਨਾਲ ਫਿਰ ਅਗਲੀ ਜਿਹੜੀ ਹੈਗੀ ਹੈ ਆਪਾਂ ਕਾਰਵਾਈ ਕਰਾਂਗੇ।
ਸਰ, ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦਾ ਹੈਗਾ? ਕੌਣ ਹੈ ਬੰਦਾ?
ਇਹ ਪਿੰਡ ਚੌੜੇ ਦਾ ਰਹਿਣ ਵਾਲਾ ਹੈਗਾ, ਜ਼ਿਲ੍ਹਾ ਹੁਸ਼ਿਆਰਪੁਰ ਦਾ, ਔਰ ਇਹਦੇ ਮਾਤਾ ਪਿਤਾ ਹੈਗੇ ਨੇ, ਵਿਆਹਿਆ ਹੋਇਆ ਹੈਗਾ, ਤਿੰਨ ਬੱਚੇ ਵੀ ਹੈਗੇ ਇਹਦੇ। ਔਰ ਘਰੋਂ ਇਹ ਜਿਹੜਾ ਹੈਗਾ ਇਹਨੂੰ ਕੱਢਿਆ ਹੋਇਆ ਸੀਗਾ because ਸ਼ਰਾਬ ਸ਼ਰੂਬ ਪੀਂਦਾ ਸੀਗਾ ਔਰ ਗਲਤ ਜਿਹੜੀ ਹੈਗੀ ਇਹਦੀ ਪ੍ਰਵਿਰਤੀ ਸੀਗੀ, ਜਿਹਦੇ ਕਰਕੇ ਦੋ ਸਾਲ ਪਹਿਲਾਂ ਇਹਨੂੰ ਘਰੋਂ ਕੱਢਤਾ ਸੀਗਾ। ਔਰ ਇਹ ਹੁਣ ਲੋਕਾਂ ਦੇ ਕੋਲ ਜਿਸ ਤਰ੍ਹਾਂ ਆਵਾਰਾ ਘੁੰਮਦਾ ਰਹਿੰਦਾ ਸੀਗਾ, ਕਦੇ ਕਿਸੇ ਦੇ ਟਰੱਕ 'ਚ ਬਹਿ ਗਿਆ, ਕਦੇ ਕਿਸੇ ਦੀ ਗੱਡੀ 'ਚ ਬਹਿ ਗਿਆ ਔਰ ਇਸੇ ਤਰੀਕੇ ਦੇ ਨਾਲ ਇਹ ਆਪਣਾ ਗੁਜ਼ਾਰਾ ਕਰ ਰਿਹਾ ਸੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।